ਸਾਡਾ ਨਾਮ ਮੇਰਾ ਨਾਮ ਜਗਤੇਸ਼ਵਰ ਸਿੰਘ ਮੈਂ ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹਾਂ ਹਾਂ ਜਿਹੜੀ ਗੇਮ ਦੇ ਵਿੱਚ ਜਿੱਤ ਕੇ ਆਏ ਤੇ ਕਿਸ ਜਗ੍ਹਾ ਤੇ ਖੇਡਣ ਗਏ ਸੀ ਤੇ ਕਿੰਨੀਆਂ ਟੀਮਾਂ ਸੀ ਉੱਥੇ ਜੇ ਆਪਾਂ ਬੈਂਗਲੌਰ ਖੇਡਣ ਗਏ ਸੀ ਤੇ ਲੌਂ ਟੈਨਿਸ ਗੇਮ ਸੀਗੇ ਤੇ ਤਈ ਗੇਮਾਂ ਸੀਗੇ 23 ਕੀ ਕਿਸਵੇਂ ਨੰਬਰ ਕੀ ਹੈ ਲੋ ਕੀ ਗੇਮ ਹੈ ਜੇ ਇਹ ਗੇਮ ਹੈਗੀ ਹੈ ਕਿ ਇਹ ਗੇਮ ਚ ਐਕਸਰਸਾਈਜ਼ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਤੇ ਇਹ ਲੌਂ ਟੈਨਿਸ ਗੇਮ ਦਾ ਲੋਕਾਂ ਨੂੰ ਪਤਾ ਹੀ ਨਹੀਂਗਾ ਤੇ ਇਹ ਗੇਮ ਸਾਡੇ ਪੰਜਾਬ ਚ ਹੈਗੀ ਹੈ ਬਹੁਤ ਘਾਟੇ ਪਰ ਏਡੀ ਜਿਆਦਾ ਵਧੀਆ ਕੋਚ ਨੇਗੇ ਸਾਡਾ ਹੱਥ ਰਿਹਾ ਸਾਡੇ ਕੋਚ ਦੇ ਸਿਰ ਤੇ ਤੇ ਆਪਾਂ ਤੇਜਤ ਪ੍ਰਾਪਤ ਕੀਤੀ ਹੈ ਤੇ ਸਾਡਾ ਪੰਜਾਬ ਫਾਈਨਲ ਚ 40 ਸਾਲ ਬਾਅਦ ਪਹੁੰਚਿਆ ਤੇ ਆਪਾਂ ਬੜੀ ਮਿਹਨਤ ਲਾ ਕੇ ਪਹੁੰਚੇ ਆ 9 ਸਾਲ ਸਾਨੂੰ ਖੇਡਦੇ ਹੋਗੇ ਨੇ ਤੇ ਨੌਜਵਾਨਾਂ ਨੂੰ ਉਹ ਨਸ਼ੇ ਛੱਡ ਕੇ ਪੜ੍ਹਾਈ ਵਿੱਚ ਤੇ ਗੇਮ ਵਿੱਚ ਜਾਣ ਲਾਣੀ ਚਾਹੀਦੀ ਹੈ ਫਾਈਨਲ ਕਿਸ ਟੀਮ ਦੇ ਨਾਲ ਸੀ ਤੇ ਕਿਸ ਤਰ੍ਹਾਂ ਦੀ ਟੀਮ ਸੀ ਉਹ ਇਹ ਫਾਈਨਲ ਹਰਿਆਣੇ ਦੀ ਟੀਮ ਨਾਲ ਸੀਗਾ ਤੇ ਹਰਿਆਣੇ ਦੇ ਤੇ ਆਪਾਂ ਟੱਕਰ ਦੇ ਸੀਗੇ ਉਹ ਇੱਕ ਦੋ ਪੁਆਇੰਟਾਂ ਤੋਂ ਆਪਾ ਆਰੇ ਯਕਲੀਅਰ ਹੀ ਚਾਹੋਂਗੇ ਕਿ 골ਡ ਜਿੱਤਿਆ ਜਾਵੇ ਪੰਜਾਬ ਪੀਰ ਵੀ ਜੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ 골 ਲੈ ਕੇ ਆਈਏ ਪੂਰੀ ਕੋਸ਼ਿਸ਼ ਕੀ ਮੈਸੇਜ ਕੀ ਦੇਣਾ ਹੈ ਕੀ ਮੈਸੇਜ ਦੇਣਾ ਹੈ ਜੀ ਕੀ ਨੌਜਵਾਨਾਂ ਨੂੰ ਆਪਾਂ ਆਈ ਮੈਸੇਜ ਦੇਣਾ ਚਾਹੁੰਦੇ ਆ ਕਿ ਉਹ ਨਸ਼ੇ ਛੱਡ ਕੇ ਪੜ੍ਹਾਈ ਤੇ ਗੇਮ 'ਚ ਆਓ ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਜੀ ਪੂਰੀ ਜਿੰਮੇ ਲੈ ਕੇ ਜਿੱਤ ਕੇ ਬਾਇਓ ਜੀ ਇੰਨੀ ਖੁਸ਼ੀ ਹੈ ਕਿ ਸਾਨੂੰ ਸਭ ਨੂੰ ਮਾਣ ਹੁੰਦਾ ਪੈਗੀ ਸਾਡਾ ਪੰਜਾਬ ਉੱਪਰ ਆਇਆ ਬਹੁਤ ਜ਼ਿਆਦਾ ਸਾਨੂੰ ਮਾਣ ਮੇਰਾ ਨਾਮ ਪਰਮਵੀਰ ਸਿੰਘ ਹੈ ਮੈਂ ਪੰਜਾਬ ਚ ਲੁਧਿਆਣਾ ਜ਼ਿਲ੍ਹੇ ਤੋਂ ਆ ਤੇ ਮੈਂ ਇੱਥੇ ਹਾਰਵੈਸਟ ਟੈਨਿਸ ਅਕੈਡਮੀ 'ਚ ਖੇਡਦਾ ਤੇ ਮੈਂ ਉਸੇ ਪਿੰਡ ਦਾ ਹੀ ਰਹਿਣ ਵਾਲਾ ਆ ਤੇ ਮੈਨੂੰ ਇੱਥੇ 8 ਸਾਲ ਹੋ ਗਏ ਤਕਰੀਬਨ ਖੇਡਦੇ ਨੂੰ ਤੇ ਮੈਨੂੰ ਅੱਜ ਬਹੁਤ ਖੁਸ਼ੀ ਆ ਵੀ ਅਸੀਂ ਇੱਥੇ ਦਿੱਕਰ ਗਏ ਤੇ ਪੰਜਾਬ ਦਾ ਰੌਸ਼ਨ ਨਾਮ ਕਰਕੇ ਆਏ ਤੇ 40 ਸਾਲਾਂ ਬਾਅਦ ਮੈਡਲ ਆਇਆ ਵਾ ਪੰਜਾਬ ਦਾ ਜਿਹੜੀ ਗੇਮ ਦੇ ਵਿੱਚ ਤੁਸੀਂ ਮੈਡਲ ਜਿੱਤਿਆ ਅਸੀਂ ਲੌਨ ਟੈਨਿਸ ਵਿੱਚ ਹਰਿਆਣੇ ਤੋਂ ਸੈਕੰਡ ਪਲੇਸ ਪਲੇਸ ਹਾਸਲ ਕੀਤੀ ਕਿੱਥੇ ਗੇਮ ਹੋਈ ਸੀ ਦਿੱਲੀ ਤੇ ਨਿਆਰ ਕੰਪਨੀ ਤੇ ਟੋਟਲ 23 ਦੇ ਟਾਈਆਂ ਸੀਗੀਆਂ ਤੇ ਅਸੀਂ ਉਹਨਾਂ ਚੋਂ ਸਾਰੀਆਂ ਨੂੰ ਤਕਰੀਬਨ ਹਰਾ ਕੇ ਸੈਕਿੰਡ ਪਲੇਸ ਹਾਸਲ ਕੀਤੀ ਇਹ ਬੈਂਗਲੌਰ ਵਿੱਚ ਹੋਇਆ ਸੀਗਾ ਉਹ 3 ਟੀਮ ਲੈ ਕੇ ਗਏ ਸੀ ਉਹ ਅਸੀਂ ਟੀਮ ਲੈ ਕੇ ਗਏ ਸੀ ਵੀ ਕੁਝ ਵੀ ਹੋ ਜਾਈਏ ਪਰ 골ਡ ਲੈ ਕੇ ਆਉਣਾ ਕੋਈ ਨਹੀਂ ਮੈਡਲ ਲੈ ਕੇ ਤੇ ਜੇ ਨੂੰ ਲੈ ਕੇ ਚੁੱਕਿਆ ਨਹੀਂ ਜੀ ਅਰ ਅਗਲੇ ਸੈਲੋ ਇੰਡੀਆ ਚ ਜਾਣਾ ਤੇ ਉੱਥੇ ਵੀ 골ਡ ਲੈ ਕੇ ਆਉਣਾ ਮੇਰਾ ਨਾਮ ਇੰਦਰਪਾਲ ਸਿੰਘ ਹੈ ਜੀ ਜਗਤੇਸ਼ਵਰ ਮੇਰਾ ਬੇਟਾ ਹੈ ਜੀ ਔਰ ਅੰਡਰ 17 ਦੇ ਵਿੱਚ ਆਫਟਰ 40 ইয়ারਸ ਪੰਜਾਬ ਨੂੰ ਇਹ ਸਟੇਟਸ ਮਿਲਿਆ ਹੈ ਜਿਹੜਾ ਕਿ ਇਹ ਨੈਸ਼ਨਲ ਦੇ ਵਿੱਚ ਸਿਲਵਰ ਲੈ ਕੇ ਆਏ ਨੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਮੇਰੇ ਬੱਚੇ ਦੀ 10 ਸਾਲ ਦੀ ਕੜੀ ਮਿਹਨਤ ਦਾ ਫਲ ਹੈ ਕਿ ਜਿਹੜਾ ਇਹ ਬੱਚਾ ਇੱਥੋਂ ਤੱਕ ਅੱਜ ਤੱਕ ਪਹੁੰਚ ਸਕਿਆ ਔਰ ਅਸੀਂ ਮਾਰਾ ਦਾ ਸ਼ੁਕਰੀਆ ਦਾ ਕਰਦੇ ਹਾਂ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ ਇੰਨਾ ਕੋ ਮਾਨ ਮਹਿਸੂਸ ਹੁੰਦਾ ਬਹੁਤ ਜਿਆਦਾ ਮਾਨ ਮਹਿਸੂਸ ਹੁੰਦਾ ਜੀ ਬਹੁਤ ਜਿਆਦਾ ਮਾਨ ਮਹਿਸੂਸ ਹੁੰਦਾ ਸਭ ਤੋਂ ਜਿਆਦਾ ਮਾਨ ਇਸ ਕਰਕੇ ਮਹਿਸੂਸ ਹੁੰਦਾ ਹੈ ਕਿ ਪੰਜਾਬ ਦਾ ਨਾਂ ਰੋਸ਼ਨ ਕੀਤਾ ਹਿੰਦੁਸਤਾਨ ਚ ਔਰ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਮੈਂ ਵੀ ਬੱਚਿਆਂ ਨੂੰ ਜਿੱਥੇ ਠਰਾਇਆ ਸੀਗਾ ਸੀਐਮ ਸਾਹਿਬ ਦਾ ਮਾਨ ਸਾਹਿਬ ਦਾ ਬਹੁਤ ਸ਼ੁਕਰਾਨਾ ਹੈ ਜੀ ਇਸ ਗੱਲ ਤੋਂ ਸ਼ੁਕਰੀਆ ਦਾ ਕਰਨਾ ਚਾਹੁੰਦੇ ਆ ਕਿ ਉੱਥੇ ਖਾਣਾ ਪੀਣਾ ਰਹਿਣਾ ਬੱਚਿਆਂ ਦਾ ਬਹੁਤ ਵਧੀਆ ਸੀਗਾ ਔਰ ਉਹ ਗੇਮਸ ਨੂੰ ਲੈ ਕੇ ਬੜਾ ਅੱਛਾ ਇਨੀਸ਼ੀਏਟਿਵ ਦੇ ਰਹੇ ਨੇ ਔਰ ਬੜਾ ਅੱਛਾ ਮੈਸੇਜ ਦੇ ਰਹੇ ਨੇ ਨੌਜਵਾਨਾਂ ਨੂੰ ਕੀ ਮੈਸੇਜ ਦੇ ਦੇ ਜਿਹੜੇ ਨਸ਼ਿਆਂ 'ਚ ਡੁੱਬਦੇ ਜਾ ਰਹੇ ਨੇ ਨੌਜਵਾਨਾਂ ਨੂੰ ਤਾਂ ਮੈਂ ਮੈਸੇਜ ਆ ਹੀ ਦੇਣਾ ਜੀ ਕਿ ਨਸ਼ਿਆਂ 'ਚ ਕੁਛ ਨਹੀਂ ਪਿਆ ਇਹਨਾਂ ਨੂੰ ਛੱਡੋ ਖੇਡਾਂ 'ਚ ਆਓ ਪੜ੍ਹਾਈਆਂ 'ਚ ਆਓ ਸਾਡਾ ਪੰਜਾਬ ਦੀ ਖੂਨ ਪੰਜਾਬ ਦੀ ਮਿੱਟੀ ਇਹੋ ਜੀ ਹੈ ਜੁਝਾਰੂ ਹੈ ਕਿ ਇਹਨੇ ਅੱਜ ਤੱਕ ਕਦੀ ਵੀ ਕਿਸੇ ਕਿਸੇ ਪਾਸੇ ਕਿਸੇ ਦੇ ਸਾਹਮਣੇ ਗੋਡੇ ਨਹੀਂ ਲਾਏ ਤੇ ਡਰੱਗਸ ਛੱਡ ਕੇ ਔਰ ਇਸ ਚੀਜ਼ 'ਤੇ ਧਿਆਨ ਦਿਓ ਖੇਡਾਂ 'ਤੇ ਧਿਆਨ ਦਿਓ ਆਪਣੇ ਮਾਂ ਪਿਓ ਦਾ ਆਪਣੀ ਸਟੇਟ ਦਾ ਨਾਮ ਰੌਸ਼ਨ ਕਰੋ ਹਾਂ ਜੀ ਸਰ ਆਪਣਾ ਨਾਮ ਦੱਸ ਦਿਓ ਹਾਂ ਜੀ ਮੈਂ ਸੁਮੇਤ ਕੋਲੀ ਸਪ੍ਰਿੰਡਲ ਸਕੂਲ ਤਾਂ ਤੇ ਇਹ ਜਿਹੜੀ ਬੱਚੇ ਗੇਮ ਖੇល ਕੇ ਆਏ ਲੌਂ ਟੈਨਿਸ ਹੈ ਜਿਹੜੀ ਕਿ ਬੈਂਗਲੌਰ ਕਰਨਾਟਕਾ ਦੇ ਵਿੱਚ ਹੋ ਰਹੀ ਸੀ ਬੱਚਿਆਂ ਨੇ ਸਾਡੇ ਸਿਲਵਰ ਮੈਡਲ ਲੈ ਕੇ ਆਏ ਨੇ ਉਥੋਂ ਦੀ ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਉਹਨਾਂ ਦਾ ਬੜਾ ਹਾਰਡ ਵਰਕ ਹੈ ਤੇ ਇਹ ਜਿਹੜੀ ਬੱਚਾ ਗੇਮ ਖੇល ਰਿਹਾ ਕੰਪਨੀ ਗਾਰਡਨ ਮਹਾਰਾਜਾ ਰਣਜੀਤ ਸਿੰਘ ਕਲੱਬ 'ਚ ਖੇਡਦਾ ਪਿਆ ਜੀ ਐ ਸੂਰਜ ਕੁਮਾਰ ਜੀ ਉਹਨਾਂ ਦੇ ਕੋਚ ਨੇ ਤੇ ਮੈਂ ਉਹਨਾਂ ਦਾ ਟੀਚਰ ਤੇ ਉਹਨਾਂ ਦਾ ਕੋਚ ਸਪ੍ਰਿੰਡਲ ਸਕੂਲ ਆ ਤੋਂ ਹਾਂ ਤੇ ਬੱਚੇ ਦੀ ਬਹੁਤ ਹਾਰਡ ਵਰਕ ਐ ਗੇਮ ਜਿਹੜੀ ਐ ਬਹੁਤ ਰੀਸੈਂਟਲੀ ਖੇਲੀ ਜਾਂਦੀ ਐ ਕੁਝ ਲੋਕ ਹੀ ਖੇਡਦੇ ਲੋਕਾਂ ਨੂੰ ਤੇ ਇਹਦੇ ਬਾਰੇ ਪਤਾ ਹੀ ਨਹੀਂ ਐ ਅਦਰਵਾਈਜ਼ ਅਸੀਂ ਜੇ ਪੁੱਛੀਏ ਤੇ ਸਾਨੀਆ ਮਿਰਜ਼ਾ ਨਾਮ ਲਿੱਤਾ ਜਾਏ ਤੇ ਫਿਰ ਥੋੜੇ ਬਹੁਤ ਲੋਕਾਂ ਨੂੰ ਪਤਾ ਲੱਗਦਾ ਕਿ ਹਾਂਜੀ ਲੌਨ ਟੈਨਿਸ ਅਦਰਵਾਈਜ਼ ਸਾਡੇ ਇਹਦੇ ਵਿੱਚ ਕਾਫੀ ਪਲੇਅਰ ਨਿਕਲੇ ਨੇ ਲੇਕਿਨ ਸਾਡੇ ਪੰਜਾਬ ਤੋਂ ਬੱਚੇ ਉੱਭਰਦੇ ਪਏ ਨੇ ਇਹਨਾਂ ਦੀ ਸਪੋਰਟ ਹੋਣੀ ਚਾਹੀਦੀ ਹੈ ਪੂਰੀ ਇਹਨਾਂ ਦਾ ਹੈਲਪ ਹੋਣੀ ਚਾਹੀਦੀ ਹਰ ਚੀਜ਼ ਤੇ ਕਿਉਂਕਿ ਜਿਹੜੇ ਇਨਸਟਰੂਮੈਂਟ ਆ ਬਹੁਤ ਮਹਿੰਗੇ ਨੇ ਟੈਨਿਸ ਰੈਕੇਟ ਜੇ ਨੇ ਨੇ ਉਹ ਕਈ ਹਜ਼ਾਰਾਂ ਦੇ ਆਉਂਦੇ ਨੇ ਕਿਟ ਬੈਗ ਹੈ ਫਿਰ ਇਹਨਾਂ ਦਾ ਟਰੈਵਲਿੰਗ ਨੇ ਇਹਨਾਂ ਦੇ ਖਰਚੇ ਬਹੁਤ ਜ਼ਿਆਦਾ ਨੇ ਤੇ ਅਸੀਂ ਆਈ ਚਾਹੁੰਦੇ ਆ ਪੰਜਾਬ ਗਵਰਨਮੈਂਟ ਤੋਂ ਕਿ ਉਹਨਾਂ ਦੀ ਜਿਆਦਾ ਤੋਂ ਜਿਆਦਾ ਹੈਲਪ ਕੀਤੀ ਜਾਵੇ ਉਹਨਾਂ ਦੀ ਸਪੋਰਟ ਕੀਤੀ ਜਾਵੇ ਮੇਰੇ ਵੱਲੋਂ ਤੇ ਇਹ ਹੀ ਗਾ ਕਿ ਦੇਖੋ ਜਿਹੜਾ ਖਰਚਾ ਹੈ ਨਾ ਬਹੁਤ ਜ਼ਿਆਦਾ ਹੈ ਤੇ ਪੇਰੈਂਟਸ ਕੁਝ ਨਹੀਂ ਜਿਹੜੇ ਅਕਾਰ ਪਾਉਂਦੇ ਨੇ ਅਫੋਰਡ ਤੇ ਕਈ ਨਹੀਂ ਅਫੋਰਡ ਨਹੀਂ ਕਰ ਪਾਉਂਦੇ ਨੇ ਲੇਕਿਨ ਜਿਹੜੇ ਨਹੀਂ ਅਫੋਰਡ ਕਰ ਪਾਉਂਦੇ ਮੈਨੂੰ ਪੰਜਾਬ ਗਵਰਨਮੈਂਟ ਵੱਲੋਂ ਇਹ ਹੀ ਅਪੀਲ ਹੈ ਕਿ ਉਹਨਾਂ ਦਾ ਜਿਵੇਂ ਟਰੈਵਲਿੰਗ ਚਾਰਜਸ ਹੈ ਉਹ ਘਟਾ ਦਿੱਤਾ ਜਾਵੇ ਔਰ ਤੇ ਜਿਹੜੀ ਜਗਾ ਜਾਂਦੇ ਨੇ ਉੱਥੇ ਉਹਨਾਂ ਨੂੰ ਇੱਕ ਸਪੋਰਟ ਦਿੱਤੀ ਜਾਵੇ ਉਹਨਾਂ ਨੂੰ ਰੈਜ਼ੀਡੈਂਸ ਰੱਖਣ ਵਾਸਤੇ ਜਗਾ ਦਿੱਤੀ ਜਾਵੇ ਉਹਨਾਂ ਨੂੰ ਮੀਲਸ ਚਾਰਜੀਸ ਦਿੱਤੇ ਜਾਣ ਕਿ ਉਹ ਜਾਨ ਅੱਗੇ ਤੋਂ ਜ਼ਿਆਦਾ ਜ਼ਿਆਦਾ ਰਿਜ਼ਲਟ ਲੈ ਕੇ ਆਣ ਪੰਜਾਬ ਵਾਸਤੇ ਤੇ ਹੋਰ ਜ਼ਿਆਦਾ ਇੰਪਰੂਵ ਕਰਨ ਕਿੰਨੇ ਸਾਲਾਂ ਬਾਅਦ ਜਿਹੜਾ ਮੈਡਲ ਹੈ ਪੰਜਾਬ ਹੈ ਜੀ ਮੈਂ ਦੇਖੋ ਜੀ ਜਦੋਂ ਮੈਂ ਐਜ਼ ਅ ਕੋਚ 20 ਸਾਲ ਤੇ ਮੈਨੂੰ ਹੋ ਗਏ ਨੇ ਤੇ ਮੇਰੇ ਸਾਹਮਣੇ ਤੇ ਪੰਜਾਬ ਦਾ ਨਹੀਂ ਆਇਆ 골ਡ ਲੇਕਿਨ ਇਹ ਬੱਚਾ ਮੇ ਮੇ ਵੀ 3540 ਸਾਲਾਂ ਤੋਂ ਬਾਅਦ ਆਇਆ ਤੇ ਇਹ ਸਿਲਵਰ ਮੈਡਲ ਲੈ ਕੇ ਆਇਆ ਨੇ ਸਾਡੇ ਕੋਲ ਪੰਜਾਬ ਦੇ ਵਿੱਚ ਇਨਾਂ ਕੋ ਮਾਨ ਮਹਿਸੂਸ ਨਹੀਂ ਆਇਦੀ ਕੋਈ ਮਾਨ ਦਾ ਕੋਈ ਹੈ ਨਹੀਂ ਸਾਡੇ ਕੋਲ ਜਜ਼ਬਾਤ ਨਹੀਂ ਹੈ ਕਿ ਲੋਕੀ ਸ਼ਬਦ ਨਹੀਂ ਗਏ ਉਹਦੇ ਵਾਸਤੇ ਤੇ ਮਾਨ ਤੇ ਹਮੇਸ਼ਾ ਅੱਗੇ ਰਹੇਗਾ ਮੈਂ ਚਾਹਾਂਗਾ ਕਿ ਜਗਤੇਸ਼ਵਰ ਸਿੰਘ ਸਾਡੇ ਵਾਸਤੇ ਹੋਰ ਮਾਨ ਪ੍ਰਾਪਤ ਕਰੇ ਸਾਡਾ ਸੀਨਾ ਹੋਰ ਜ਼ਿਆਦਾ ਚੌੜਾ ਕਰੇ